ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਖਾਸ ਕਰਕੇ ਉਹਨਾਂ ਭੈਣ ਭਰਾਵਾਂ ਦੇ ਲਈ ਆ ਜੋ ਕਹਿੰਦੇ ਨੇ ਕਿ ਸਾਡਾ ਕਿਸੇ ਵੀ ਕੰਮ ਦੇ ਵਿੱਚ ਮਨ ਨਹੀਂ ਜੁੜਦਾ। ਕੋਈ ਵੀ ਕੰਮ ਕਰਨਾ ਸ਼ੁਰੂ ਕਰ ਦਈਏ, ਭਾਵੇਂ ਅਸੀਂ ਪਾਠ ਪੂਜਾ ਕਰਦੇ ਹਾਂ ਜਾਂ ਅਸੀਂ ਕੋਈ ਵੀ guru ਦੀ ਗੱਲ ਸੁਣਦੇ ਹਾਂ, ਪੜ੍ਹਦੇ ਹਾਂ ਜਾਂ ਆਪਣੇ ਦੁਨਿਆਵੀ ਕੰਮ ਧੰਦੇ ਵੀ ਕਰਦੇ ਹਾਂ ਨਾ, ਸਾਡਾ ਮਨ ਸਾਥ ਨਹੀਂ ਦਿੰਦਾ। ਸਾਡਾ ਮਨ ਹੋਰ ਦਾ ਹੋਰ ਕਿਸੇ ਪਾਸੇ ਗਿਆ ਹੁੰਦਾ ਹੈ। ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੇ ਮਾੜੇ ਚੰਗੇ ਖਿਆਲ ਚੱਲਦੇ ਰਹਿੰਦੇ ਨੇ। ਸਾਡਾ ਮਨ ਵਰਤਮਾਨ ਦੇ ਵਿੱਚ ਨਾ ਹੋ ਕੇ ਜਾਂ ਤਾਂ ਅਤੀਤ ਵਿੱਚ ਰਹਿੰਦਾ ਹੈ ਜਾਂ ਭਵਿੱਖ ਦੀਆਂ ਕਲਪਨਾਵਾਂ ਦੇ ਵਿੱਚ। ਇਸ ਕਰਕੇ ਅਸੀਂ ਜੋ ਕੰਮ ਉਸ ਵੇਲੇ ਕਰ ਰਹੇ ਹੁੰਦੇ ਹਾਂ, ਉਹਦੇ ਵਿੱਚ ਪੂਰਾ ਧਿਆਨ ਨਹੀਂ ਦੇ ਪਾਉਂਦੇ। ਜੇ ਪਾਠ ਪੂਜਾ ਕਰਦੇ ਹਾਂ ਤਾਂ ਪਾਠ ਪੂਜਾ ਦੇ ਵਿੱਚ ਧਿਆਨ ਨਹੀਂ ਲੱਗਦਾ। ਜੇ ਅਸੀਂ ਕੋਈ ਆਪਣਾ ਦੁਨਿਆਵੀ ਕੰਮ ਧੰਦਾ ਕਰਦੇ ਹਾਂ ਤਾਂ ਉਸ ਕੰਮ ਨੂੰ ਵੀ ਅਸੀਂ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ, ਕਿਉਂਕਿ ਸਾਡਾ ਮਨ ਸਾਥ ਨਹੀਂ ਦਿੰਦਾ। ਤਾਂ ਅਸੀਂ ਕੀ ਕਰੀਏ? ਤਾਂ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਆਪਣੇ ਮਨ ਨੂੰ ਟਿਕਾਉਣ ਦੀ ਗੱਲ ਕਰਨੀ ਹੈ ਕਿ ਸਾਡਾ ਮਨ ਸਾਡੇ ਵੱਸ ਵਿੱਚ, ਸਾਡੇ ਕਾਬੂ ਵਿੱਚ ਕਿੰਜ ਆ ਸਕਦਾ ਹੈ, ਸਾਡੇ ਮਨ ਦੀ ਇਕਾਗਰਤਾ ਕਿੰਜ ਬਣ ਸਕਦੀ ਆ, ਇਹਦੇ ਬਾਰੇ ਆਪਾਂ ਗੱਲ ਕਰਨੀ ਆ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ, ਨਾਲ ਨਾਲ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ, ਆਪਣੇ ਸੁਝਾਅ ਜ਼ਰੂਰ ਦੱਸਣੇ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਸੰਗਤ ਜੀ, ਆਪਾਂ ਸਭ ਜਾਣਦੇ ਹਾਂ ਕਿ ਸਾਡਾ ਮਨ ਕਿੰਨਾ ਪਾਵਰਫੁੱਲ ਆ, ਕਿੰਨਾ ਤਾਕਤਵਰ ਆ। ਸਾਡਾ ਮਨ ਜੋ ਚਾਹੇ ਉਹ ਹੋ ਸਕਦਾ ਹੈ। ਅਸੀਂ ਜੋ ਚਾਹੀਏ ਮਨ ਕਰਕੇ ਪ੍ਰਾਪਤ ਕਰ ਸਕਦੇ ਹਾਂ। ਮਨ ਦੇ ਵਿੱਚ ਇੰਨੀ ਪਾਵਰ, ਇੰਨੀ ਤਾਕਤ ਆ। ਕਿਸੇ ਵੀ ਕੰਮ ਦੀ ਸਫਲਤਾ ਦੇ ਵਿੱਚ ਮਨ ਦਾ ਸਭ ਤੋਂ ਵੱਡਾ ਹੱਥ ਹੁੰਦਾ ਹੈ। ਜਿਸ ਕੰਮ ਨੂੰ ਅਸੀਂ ਮਨ ਲਾ ਕੇ ਪੂਰੇ ਚਾਅ ਉਤਸ਼ਾਹ ਦੇ ਨਾਲ ਕਰਦੇ ਹਾਂ ਨਾ, ਉਸ ਕੰਮ ਦੇ ਵਿੱਚ ਸਫਲਤਾ ਮਿਲਣੀ ਤੈਅ ਹੋ ਜਾਂਦੀ ਆ। ਪਰ ਜਿਸ ਕੰਮ ਦੇ ਵਿੱਚ ਸਾਡਾ ਮਨ ਨਾ ਲੱਗੇ, ਜਿਸ ਕੰਮ ਨੂੰ ਸਾਡਾ ਮਨ ਨਾ ਮੰਨੇ, ਉਹਦੇ ਵਿੱਚ ਆਪਾਂ ਜਿੰਨੀ ਮਰਜ਼ੀ ਮਿਹਨਤ ਕਰ ਲਈਏ, ਮਿਹਨਤ ਦਾ ਓਨਾ ਫਲ ਨਹੀਂ ਮਿਲਦਾ ਜਾਂ ਫਿਰ ਉਹ ਕੰਮ ਨੇਪਰੇ ਹੀ ਨਹੀਂ ਚੜ੍ਹ ਪਾਉਂਦਾ। ਇਸ ਕਰਕੇ ਕਿਹਾ ਜਾਂਦਾ ਵੀ ਸਾਡੇ ਹਰ ਇੱਕ ਕੰਮ ਦੇ ਪਿੱਛੇ ਸਾਡੇ ਮਨ ਦਾ ਵੱਡਾ ਹੱਥ ਹੁੰਦਾ ਏ। ਭਾਵੇਂ ਅਸੀਂ ਪਾਠ ਪੂਜਾ ਕਰ ਰਹੇ ਹਾਂ, ਭਾਵੇਂ ਆਪਾਂ ਆਪਣਾ ਕੋਈ ਕਾਰੋਬਾਰ ਕੰਮ ਧੰਦਾ ਕਰਦੇ ਹਾਂ, ਜੋ ਵੀ ਕੰਮ ਕਰਦੇ ਹਾਂ ਨਾ, ਉਹਦੇ ਵਿੱਚ ਸਾਡੇ ਮਨ ਦਾ ਲੱਗਣਾ ਬਹੁਤ ਜ਼ਰੂਰੀ ਆ। ਮਨ ਉਹ ਤਾਕਤ ਆ, ਉਹ ਪਾਵਰ ਆ ਜੋ ਅਸੰਭਵ ਕੰਮ ਨੂੰ ਵੀ ਸੰਭਵ ਕਰ ਸਕਦੀ ਆ। ਪਰ ਮਨ ਦੀ ਇੱਕ ਕਮਜ਼ੋਰੀ ਆ ਕਿ ਸਾਡੇ ਮਨ ਨੂੰ ਸਹੀ ਅਤੇ ਗਲਤ ਦਾ ਗਿਆਨ ਨਹੀਂ ਆ। ਇਹ ਚੰਗੇ ਪਾਸੇ ਘੱਟ ਅਤੇ ਮਾੜੇ ਪਾਸੇ ਜ਼ਿਆਦਾ ਜਾਂਦਾ ਹੈ। ਸਹੀ ਗਲਤ ਦਾ ਗਿਆਨ ਸਾਨੂੰ ਖੁਦ ਨੂੰ ਇਹਨੂੰ ਦੇਣਾ ਪੈਣਾ ਹੈ। ਜੋ ਚੀਜ਼ ਸਾਨੂੰ ਚਾਹੀਦੀ ਆ, ਜੋ ਵੀ ਅਸੀਂ ਪ੍ਰਾਪਤ ਕਰਨਾ ਚਾਹੁੰਦੇ ਆ ਨਾ, ਉਹ ਮੈਸੇਜ ਸਾਨੂੰ ਖੁਦ ਨੂੰ ਆਪਣੇ ਮਨ ਨੂੰ ਦੇਣਾ ਪੈਣਾ ਹੈ ਕਿ ਮਨਾ, ਆਪਾਂ ਨੂੰ ਆਹ ਚੀਜ਼ ਚਾਹੀਦੀ ਆ, ਤੂੰ ਇਸ ਬਾਰੇ ਸੋਚ, ਇਸ ਬਾਰੇ ਕੰਮ ਕਰ, ਤਾਂ ਜਾ ਕੇ ਸਾਡਾ ਮਨ ਸਹੀ ਪਾਸੇ ਸੋਚਣਾ ਸ਼ੁਰੂ ਕਰੇਗਾ। ਜੇ ਆਪਾਂ ਆਪਣੇ ਮਨ ਨੂੰ ਖੁੱਲ੍ਹਾ ਛੱਡ ਦਈਏ ਵੀ ਤੂੰ ਜੋ ਮਰਜ਼ੀ ਕਰੀ ਜਾ, ਤਾਂ ਫਿਰ ਇਹਨੇ ਆਪਣੀ ਮਨ ਮਰਜ਼ੀ ਕਰਨੀ ਆ, ਫਿਰ ਇਹਨੇ ਸਹੀ ਪਾਸੇ ਘੱਟ ਅਤੇ ਗਲਤ ਪਾਸੇ ਜ਼ਿਆਦਾ ਜਾਣਾ ਹੈ। ਪਰ ਸਾਡੇ ਮਨ ਨੂੰ ਇਹ ਚੰਗਾ ਮਾੜਾ ਗਿਆਨ ਮਿਲਦਾ ਕਿੱਥੋਂ ਆ? ਉਹ ਵੀ ਸਾਡੇ ਤੋਂ ਹੀ ਮਿਲਦਾ ਹੈ। ਜੋ ਚੀਜ਼ਾਂ ਅਸੀਂ ਦੇਖਦੇ ਹਾਂ, ਪੜ੍ਹਦੇ ਹਾਂ, ਸੁਣਦੇ ਹਾਂ, ਜਿਹੜੀਆਂ ਚੀਜ਼ਾਂ ਨੂੰ ਅਸੀਂ ਜ਼ਿਆਦਾ ਦੇਖਦੇ ਹਾਂ, ਜ਼ਿਆਦਾ ਪੜ੍ਹਦੇ ਹਾਂ, ਜ਼ਿਆਦਾ ਸੁਣਦੇ ਹਾਂ ਨਾ, ਉਹ ਚੀਜ਼ਾਂ ਇਹਦੇ ਲਈ ਸੱਚ ਹੋ ਜਾਂਦੀਆਂ ਨੇ। ਤਾਂ ਇਸ ਕਰਕੇ ਧਿਆਨ ਆਪਾਂ ਖੁਦ ਰੱਖਣਾ ਹੈ ਕਿ ਅਸੀਂ ਆਪਣੇ ਮਨ ਨੂੰ ਚੰਗਾ ਗਿਆਨ ਦਈਏ, ਚੰਗੀ ਜਾਣਕਾਰੀ ਦਈਏ, ਤਾਂ ਜੋ ਸਾਡਾ ਮਨ ਹਮੇਸ਼ਾ ਸਾਡੇ ਲਈ ਚੰਗਾ ਸੋਚ ਸਕੇ, ਚੰਗਾ ਕਰ ਸਕੇ। ਪਰ ਆਪਾਂ ਤਾਂ ਆਪਣੇ ਵੱਲੋਂ ਚੰਗਾ ਹੀ ਸੋਚਦੇ ਹਾਂ ਨਾ, ਕਿ ਆਪਾਂ ਹਮੇਸ਼ਾ ਕਹਿੰਦੇ ਵੀ ਸਾਡੇ ਨਾਲ ਚੰਗਾ ਹੋਵੇ, ਫਿਰ ਵੀ ਮਨ ਦੇ ਵਿੱਚ ਮਾੜੇ ਖਿਆਲ ਪਤਾ ਨਹੀਂ ਕਿੱਥੋਂ ਆ ਜਾਂਦੇ ਆ। ਤਾਂ ਮਨ ਦੀ ਇੱਕ ਆਦਤ ਆ ਕਿ ਮਨ ਨੇ ਇੱਕ ਵਾਰ ਜੋ ਵੀ ਚੀਜ਼ ਦੇਖ ਲਈ, ਇਸ ਮਨ ਅੰਦਰ ਘਰ ਕਰ ਗਈ ਨਾ, ਉਹਨੂੰ ਇਹ ਛੇਤੀ ਚੇਤਾ ਨਹੀਂ ਭੁੱਲਦਾ। ਉਸ ਚੀਜ਼ ਦਾ, ਉਸ ਗੱਲ ਦਾ ਚਿੰਤਨ ਵਾਰ-ਵਾਰ ਇਹਦੇ ਅੰਦਰ ਚੱਲਦਾ ਰਹਿੰਦਾ ਹੈ। ਇਸੇ ਕਰਕੇ ਆਪਾਂ ਕਈ ਵਾਰ ਜਦੋਂ ਆਪਣੇ ਕੰਮ ਧੰਦੇ ਕਰਦੇ ਹਾਂ, ਸਾਨੂੰ ਖੁਦ ਨੂੰ ਪਤਾ ਨਹੀਂ ਲੱਗਦਾ ਕਿ ਘੰਟਿਆਂ ਬੱਧੀ ਤੱਕ ਅਸੀਂ ਇੱਕੋ ਗੱਲ ਬਾਰੇ ਸੋਚ ਰਹੇ ਸੀ। ਕੰਮ ਅਸੀਂ ਕੋਈ ਹੋਰ ਕਰ ਰਹੇ ਸੀ, ਸਾਡੇ ਮਨ ਅੰਦਰ ਖਿਆਲ ਕੋਈ ਹੋਰ ਚੱਲ ਰਿਹਾ ਸੀ। ਇਸੇ ਕਰਕੇ ਅਸੀਂ ਆਪਣੇ ਕੰਮਾਂ ਨੂੰ ਸਹੀ ਤਰੀਕੇ ਦੇ ਨਾਲ ਨਹੀਂ ਕਰ ਪਾਉਂਦੇ। ਕਈ ਬੱਚੇ ਨੇ ਪੜ੍ਹਾਈ ਕਰਦੇ ਨੇ, ਉਹ ਸਹੀ ਤਰੀਕੇ ਦੇ ਨਾਲ ਪੜ੍ਹ ਨਹੀਂ ਪਾਉਂਦੇ, ਕਿਉਂਕਿ ਕਿਤਾਬ ਅੱਗੇ ਪਈ ਹੁੰਦੀ ਹੈ ਪਰ ਉਹਨਾਂ ਦੇ ਮਨ ਦੇ ਵਿੱਚ ਖਿਆਲ ਕੁਝ ਹੋਰ ਚੱਲ ਰਹੇ ਨੇ। ਹੁਣ ਆਪਾਂ ਕਈ ਵਾਰ ਘਰ ਦੇ ਕੰਮਕਾਰ ਕਰਦੇ ਹਾਂ, ਬੀਬੀਆਂ ਨੂੰ ਖਾਸ ਕਰਕੇ ਪਤਾ, ਘਰ ਦੇ ਕੰਮਕਾਰ ਕਰਦਿਆਂ ਹੋਇਆਂ ਘਰ ਦਾ ਪੂਰਾ ਕੰਮ ਹੋ ਜਾਂਦਾ ਹੈ, ਫਿਰ ਯਾਦ ਆਉਂਦਾ ਵੀ ਮੈਂ ਕਿੰਨੇ ਦੇਰ ਦੀ ਇੱਕੋ ਹੀ ਗੱਲ ਸੋਚ ਰਹੀ ਸੀ। ਅਤੇ ਗੱਲਾਂ ਵੀ ਸਾਡੇ ਮਨ ਦੇ ਵਿੱਚ ਬਹੁਤ ਪੁਰਾਣੀਆਂ ਪੁਰਾਣੀਆਂ ਹੁੰਦੀਆਂ ਨੇ। ਕਈ ਵਾਰ ਉਹ ਗੱਲਾਂ ਸਾਡੇ ਮਨ ਅੰਦਰ ਚੱਲਦੀਆਂ ਰਹਿੰਦੀਆਂ ਨੇ ਜਿਨ੍ਹਾਂ ਦੇ ਨਾਲ ਸਾਡਾ ਕੋਈ ਵਾਹ ਵਾਸਤਾ ਹੀ ਨਹੀਂ। ਸਾਡੇ ਆਸ-ਪਾਸ ਕੁਝ ਘਟਨਾਵਾਂ ਹੋ ਗਈਆਂ, ਉਹ ਸਾਡੇ ਮਨ ਅੰਦਰ ਚੱਲਦੀਆਂ ਰਹਿੰਦੀਆਂ ਨੇ ਅਤੇ ਕਲਪਨਾ ਵੀ ਕੀ ਹੁੰਦੀ ਆ ਵੀ ਜਿੱਦਾਂ ਇਹ ਘਟਨਾ ਮੇਰੇ ਨਾਲ ਹੀ ਵਾਪਰੀ ਹੋਵੇ। ਖਾਸ ਕਰਕੇ ਮਾੜੀਆਂ ਚੀਜ਼ਾਂ, ਕੋਈ ਮਾੜੀ ਘਟਨਾ ਕਿਸੇ ਦੇ ਨਾਲ ਵਾਪਰ ਗਈ, ਕੁਝ ਮਾੜਾ ਹੋ ਗਿਆ, ਤਾਂ ਸਾਡਾ ਮਨ ਸਾਨੂੰ ਸਾਡੇ ਲਈ ਕਲਪਨਾ ਕਰਕੇ ਦਿਖਾਉਂਦਾ ਰਹਿੰਦਾ ਹੈ ਕਿ ਜੇ ਤੇਰੇ ਨਾਲ ਇੰਝ ਹੋ ਜਾਵੇ ਫਿਰ ਤੇਰਾ ਕੀ ਬਣੇ। ਇਹ ਮਨ ਦੀ ਆਦਤ ਆ ਕਿ ਮਨ ਨੇ ਜੋ ਵੀ ਮਾੜੀਆਂ ਘਟਨਾਵਾਂ ਨੇ, ਮਾੜੀਆਂ ਚੀਜ਼ਾਂ ਨੇ, ਉਹਨਾਂ ਬਾਰੇ ਜ਼ਿਆਦਾ ਸੋਚਣਾ ਹੈ। ਪਰ ਸਾਨੂੰ ਪਤਾ ਹੈ ਕਿ ਸਾਡੇ ਲਈ ਕੀ ਸਹੀ ਆ, ਕੀ ਗਲਤ ਆ। ਇਸ ਕਰਕੇ ਅਸੀਂ ਆਪਣੇ ਮਨ ਨੂੰ ਚੰਗਾ ਗਿਆਨ ਦੇਣਾ ਹੈ। ਤਾਂ ਇੱਥੇ ਸਭ ਤੋਂ ਵੱਡਾ ਸਵਾਲ ਇਹ ਪੈਦਾ ਹੁੰਦਾ ਹੈ ਵੀ ਸਾਡੇ ਮਨ ਦੇ ਲਈ ਚੰਗਾ ਗਿਆਨ ਕਿਹੜਾ ਹੈ ਅਤੇ ਅਸੀਂ ਆਪਣੇ ਮਨ ਨੂੰ ਚੰਗੇ ਗਿਆਨ ਦੇ ਨਾਲ ਕਿੰਜ ਭਰ ਸਕਦੇ ਹਾਂ, ਕਿਉਂਕਿ ਅਸੀਂ ਜਦੋਂ ਹੀ ਇਹਨੂੰ ਚੰਗੇ ਪਾਸੇ ਲਾਉਣ ਦੀ ਕੋਸ਼ਿਸ਼ ਕਰਦੇ ਹਾਂ, ਇਹ ਮਾੜੇ ਪਾਸੇ ਭੱਜਦਾ ਏ। ਤਾਂ ਦੇਖੋ ਜੀ, ਇਹਦਾ ਇੱਕੋ ਇੱਕ ਹੱਲ ਆ ਕਿ ਆਪਾਂ ਕੋਸ਼ਿਸ਼ ਕਰਨੀ ਨਹੀਂ ਛੱਡਣੀ। ਮਨ ਨੇ ਆਪਣਾ ਕੰਮ ਕਰਨਾ ਹੈ। ਮਨ ਚੰਚਲ ਆ, ਇਹਨੇ ਵਾਰ-ਵਾਰ ਮਾੜੇ ਪਾਸੇ ਜਾਣਾ ਹੈ, ਪਰ ਅਸੀਂ ਸਮਝਦਾਰ ਹਾਂ, ਅਸੀਂ ਸਿਆਣੇ ਹਾਂ, ਸਾਨੂੰ ਪਤਾ ਹੈ ਨਾ ਕਿ ਸਾਨੂੰ ਕੀ ਚਾਹੀਦਾ ਹੈ, ਸਾਡੇ ਲਈ ਕੀ ਸਹੀ ਆ, ਕੀ ਗਲਤ ਆ, ਅਸੀਂ ਆਪਣੇ ਮਨ ਨੂੰ ਕੀ ਮੈਸੇਜ ਦੇਣੇ ਆ। ਇਸ ਕਰਕੇ ਅਸੀਂ ਆਪਣੇ ਮਨ ਨੂੰ ਚੰਗੇ ਵਿਚਾਰਾਂ ਦੇ ਨਾਲ, ਚੰਗੇ ਗਿਆਨ ਦੇ ਨਾਲ ਭਰਦੇ ਰਹਿਣਾ ਹੈ। ਇਹ ਕੋਸ਼ਿਸ਼ ਕਰਨੋਂ ਨਹੀਂ ਹਟਣਾ।
ਸ਼ੁਰੂਆਤ ਕਰਨੀ ਆ ਸਵੇਰੇ ਸਵੇਰ ਉੱਠਦਿਆਂ ਸਾਰ। ਉੱਠਦਿਆਂ ਸਾਰ ਸਭ ਤੋਂ ਪਹਿਲਾਂ ਆਪਣੇ ਮਨ ਨੂੰ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ, ਇਹਨੂੰ ਗੁਰਬਾਣੀ ਦੇ ਗਿਆਨ ਦੇ ਨਾਲ ਭਰਨਾ ਹੈ, ਭਾਵ ਕਿ ਗੁਰਬਾਣੀ ਦਾ ਪਾਠ ਕਰਨਾ ਹੈ। ਫਿਰ ਕੋਈ ਨਾ ਕੋਈ ਕਥਾ ਵਿਚਾਰ ਸੁਣਨੀ ਹੈ ਤਾਂ ਜੋ ਜੋ ਵੀ guru ਦਾ ਉਪਦੇਸ਼ ਆ ਸਾਨੂੰ ਸਮਝ ਵਿੱਚ ਆਵੇ, ਸਾਡੇ ਮਨ ਨੂੰ ਪਤਾ ਲੱਗੇ ਵੀ ਸਾਡੇ ਲਈ ਕੀ ਸਹੀ ਆ, ਕੀ ਗਲਤ ਆ। ਪਰ ਇੱਥੇ ਵੀ ਕੀ ਹੁੰਦਾ ਕਿ ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਜਾਂ ਕਈ ਵਾਰ ਕੋਈ ਕਥਾ ਵਿਚਾਰ ਸੁਣਦੇ ਹਾਂ, ਤਾਂ ਅਸੀਂ ਆਪਣੇ ਵੱਲੋਂ ਤਾਂ ਗੁਰਬਾਣੀ ਦਾ ਪਾਠ ਕਰ ਰਹੇ ਸੀ ਜਾਂ ਕਥਾ ਵਿਚਾਰ ਸੁਣ ਰਹੇ ਸੀ, ਪਰ ਸਾਡਾ ਮਨ ਦੂਰ ਦੀ ਦੂਰ ਚਲੇ ਜਾਂਦਾ ਹੈ, ਹੋਰ ਹੀ ਕਲਪਨਾਵਾਂ ਦੇ ਵਿੱਚ ਰੁੱਝ ਜਾਂਦਾ ਹੈ। ਸਾਨੂੰ ਉਦੋਂ ਪਤਾ ਲੱਗਦਾ ਜਦੋਂ ਪੂਰਾ ਪਾਠ ਅਸੀਂ ਕਰ ਲੈਂਦੇ ਹਾਂ ਜਾਂ ਫਿਰ ਅਸੀਂ ਕਥਾ ਵਿਚਾਰ ਦੀ ਸਮਾਪਤੀ ਤੋਂ ਬਾਅਦ ਸਾਨੂੰ ਪਤਾ ਲੱਗਦਾ ਵੀ ਸਾਡਾ ਮਨ ਤਾਂ ਸਤ ਸੰਗਤ ਦੇ ਵਿੱਚ ਹੈ ਹੀ ਨਹੀਂ ਸੀ, ਸਾਡਾ ਮਨ ਤਾਂ ਗੁਰਬਾਣੀ ਦੇ ਪਾਠ ਦੇ ਵਿੱਚ ਲੱਗਾ ਹੀ ਨਹੀਂ, ਅਸੀਂ ਤਾਂ ਕਿਤੇ ਹੋਰ ਹੀ ਤੁਰੇ ਫਿਰਦੇ ਰਹੇ। ਤਾਂ ਇੱਥੇ ਨਿਰਾਸ਼ ਨਹੀਂ ਹੋਣਾ। ਮਨ ਨੇ ਵਾਰ-ਵਾਰ ਸਾਨੂੰ ਇੰਜ ਭਟਕਾਉਣ ਦੀ ਕੋਸ਼ਿਸ਼ ਕਰਨੀ ਆ, ਪਰ ਅਸੀਂ ਵਾਰ-ਵਾਰ ਮਨ ਨੂੰ ਜਿੱਥੋਂ ਟੁੱਟਿਆ ਸੀ ਉੱਥੋਂ ਫਿਰ ਤੋਂ ਫੜ ਕੇ ਗੁਰੂ ਚਰਨਾਂ ਦੇ ਨਾਲ ਜੋੜ ਦੇਣਾ ਹੈ। ਜੇ ਸਵੇਰੇ ਉੱਠ ਕੇ ਜਪਜੀ ਸਾਹਿਬ ਜੀ ਦਾ ਪਾਠ ਕਰਦੇ ਹਾਂ, ਜਪਜੀ ਸਾਹਿਬ ਜੀ ਦਾ ਪਾਠ ਕਰਦਿਆਂ ਕਰਦਿਆਂ ਸਾ ਸਾਡਾ ਮਨ ਭਟਕ ਜਾਂਦਾ ਹੈ, ਇੱਧਰ ਉੱਧਰ ਚਲਿਆ ਜਾਂਦਾ ਹੈ, ਮਨ ਵਿੱਚ ਕੋਈ ਨਾ ਕੋਈ ਖਿਆਲ ਆਉਣੇ ਸ਼ੁਰੂ ਹੋ ਗਏ, ਤਾਂ ਜਿੱਥੋਂ ਵੀ ਸਾਨੂੰ ਪਤਾ ਲੱਗੇ ਨਾ ਵੀ ਸਾਡਾ ਮਨ ਤਾਂ ਕਿਤੇ ਹੋਰ ਚਲਿਆ ਗਿਆ ਸੀ, ਉੱਥੋਂ ਹੀ ਮਨ ਨੂੰ ਫੜ ਕੇ ਫਿਰ ਤੋਂ ਗੁਰੂ ਚਰਨਾਂ ਦੇ ਨਾਲ ਜੋੜ ਦੇਣਾ ਹੈ। ਜਿੱਥੋਂ ਮਨ ਭੱਜਿਆ ਸੀ ਉੱਥੋਂ ਹੀ ਦੁਬਾਰਾ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕਰ ਦੇਣਾ। ਜਿੱਥੇ ਕਥਾ ਵਿਚਾਰ ਦੇ ਵਿੱਚੋਂ ਮਨ ਭੱਜਿਆ ਸੀ ਉੱਥੋਂ ਦੁਬਾਰਾ ਕਥਾ ਵਿਚਾਰ ਸੁਣਨੀ ਸ਼ੁਰੂ ਕਰ ਦੇਣੀ। ਵਾਰ-ਵਾਰ ਇਹ ਅਭਿਆਸ ਕਰਾਂਗੇ ਤਾਂ ਸਾਡਾ ਮਨ ਟਿਕਾਣੇ ਦੇ ਵਿੱਚ ਆਵੇਗਾ। ਕੋਸ਼ਿਸ਼ਾਂ ਕਰਨੀਆਂ ਕਦੇ ਨਹੀਂ ਛੱਡਣੀਆਂ। ਸਵੇਰੇ ਉੱਠਦਿਆਂ ਸਾਰ ਸਭ ਤੋਂ ਪਹਿਲਾਂ ਇਹ ਅਭਿਆਸ ਕਰਨਾ ਹੈ ਕਿ ਗੁਰਬਾਣੀ ਦਾ ਪਾਠ ਕਰਨਾ ਹੈ, ਫਿਰ ਉਸ ਤੋਂ ਬਾਅਦ ਆਪਣੇ ਮਨ ਨੂੰ ਵਿਚਾਰਾਂ ਦੇ ਨਾਲ ਭਰਨਾ ਹੈ। ਮਨ ਨੂੰ ਕਹਿਣਾ ਵੀ ਮਨਾ ਤੂੰ ਬਹੁਤ ਮਜ਼ਬੂਤ ਆ, ਤੂੰ ਬਹੁਤ ਤਾਕਤਵਰ ਆ, ਤੂੰ ਬਹੁਤ ਸਮਝਦਾਰ, ਤੂੰ ਬਹੁਤ ਸਿਆਣਾ ਏ। ਆਪਣੇ ਆਪ ਨੂੰ, ਆਪਣੇ ਮਨ ਨੂੰ ਸ਼ਾਬਾਸ਼ੀ ਦੇਣੀ ਆ, ਚੜ੍ਹਦੀ ਕਲਾ ਤੇ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ ਕਿ ਤੂੰ ਤਾਂ ਸਭ ਕੁਝ ਕਰ ਸਕਦਾ ਹੈ, ਤੂੰ ਕਰ ਰਿਹਾ ਏ। ਫਿਰ ਕੁਝ ਦੇਰ ਸੈਰ ਜ਼ਰੂਰ ਕਰਨੀ ਆ। ਸੈਰ ਕਰਦੇ ਆ ਨਾ, ਉਹਦੇ ਨਾਲ ਵੀ ਸਾਡੇ ਤਨ ਮਨ ਦੇ ਉੱਤੇ ਚੰਗਾ ਪ੍ਰਭਾਵ ਪੈਂਦਾ ਹੈ। ਅਤੇ ਗੁਰਬਾਣੀ ਦਾ ਪਾਠ ਆਪਾਂ ਜਿੰਨਾ ਮਰਜ਼ੀ ਕਰ ਲਈਏ, ਸਿਮਰਨ ਕਰਨਾ ਬਹੁਤ ਜ਼ਰੂਰੀ ਆ। guru ਦਾ ਧਿਆਨ ਧਰ ਕੇ ਬੈਠਣਾ ਜ਼ਰੂਰੀ ਆ। ਜਿੰਨਾ ਹੀ ਅਸੀਂ guru ਦਾ ਧਿਆਨ ਧਰਾਂਗੇ, ਸਿਮਰਨ ਕਰਾਂਗੇ, ਆਉਂਦੇ ਜਾਂਦੇ ਸਾਹਾਂ ਨੂੰ ਮਹਿਸੂਸ ਕਰਾਂਗੇ, ਉਨਾ ਹੀ ਸਾਡੇ ਮਨ ਦਾ ਟਿਕਾਅ ਬਣੇਗਾ। ਇਹ ਅਭਿਆਸ ਆਪਾਂ ਰੋਜ਼ ਸਵੇਰੇ ਉੱਠ ਕੇ ਕਰਨੇ ਨੇ ਅਤੇ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਗੁਰਬਾਣੀ ਦਾ ਪਾਠ ਕਰਕੇ ਸੌਣਾ ਹੈ। ਕੋਈ ਵੀ ਮਨ ਦੇ ਵਿੱਚ ਮਾੜਾ ਚੰਗਾ ਖਿਆਲ ਆ ਰਿਹਾ ਹੈ ਨਾ, ਉਹਨੂੰ ਆਪਣੇ ਮਨ ਦੇ ਵਿੱਚੋਂ ਹਟਾ ਦੇਣਾ ਹੈ। ਉਹਦੀ ਜਗ੍ਹਾ ਤੇ ਉੱਤੇ guru ਦਾ ਧਿਆਨ, guru ਦਾ ਗਿਆਨ ਲੈ ਕੇ ਆਉਣਾ ਹੈ। ਕਈ ਵਾਰ ਰਾਤ ਨੂੰ ਅਸੀਂ ਕਈ ਐਸੀਆਂ ਫਿਲਮਾਂ, ਨਾਟਕ ਦੇਖਦੇ ਦੇਖਦੇ ਸੌਂ ਜਾਂਦੇ ਹਾਂ ਜੋ ਸਾਰੀ ਰਾਤ ਵੀ ਸਾਡੇ ਮਨ ਦੇ ਉੱਤੇ ਮਾੜਾ ਪ੍ਰਭਾਵ ਪਾਉਂਦੇ ਆ ਅਤੇ ਸਵੇਰੇ ਉੱਠਦਿਆਂ ਸਾਰ ਵੀ ਫਿਰ ਉੱਥੋਂ ਹੀ ਕੰਮ ਸ਼ੁਰੂ ਹੋ ਜਾਂਦਾ। ਇਸ ਕਰਕੇ ਰਾਤ ਨੂੰ ਚੰਗੀਆਂ ਚੀਜ਼ਾਂ ਦੇਖ ਕੇ ਸੋਈਏ ਜੋ ਸਾਡੇ ਲਈ ਜ਼ਰੂਰੀ ਆ, ਜੋ ਸਾਨੂੰ ਚਾਹੀਦੀਆਂ ਨੇ।
ਰਾਤ ਨੂੰ ਸੌਣ ਤੋਂ ਪਹਿਲਾਂ ਗੁਰਬਾਣੀ ਦਾ ਪਾਠ ਕਰਨਾ ਸਾਡੇ ਲਈ ਬੇਹੱਦ ਜ਼ਰੂਰੀ ਆ। ਜੇ ਅਸੀਂ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ। ਜੇ ਅਸੀਂ ਆਪਣੇ guru ਦੀ ਖੁਸ਼ੀ, guru ਦੀ ਬਰਕਤ ਹਾਸਲ ਕਰਨੀ ਹੈ ਨਾ, ਤਾਂ ਰਾਤ ਨੂੰ ਸੌਣ ਤੋਂ ਪਹਿਲਾਂ ਵੀ ਗੁਰਬਾਣੀ ਦਾ ਪਾਠ, ਸਵੇਰੇ ਉੱਠਦਿਆਂ ਸਾਰ ਵੀ ਗੁਰਬਾਣੀ ਦਾ ਪਾਠ, ਤਾਂ ਦੇਖਣਾ ਮਨ ਕਿਤੇ ਨਹੀਂ ਭੱਜ ਸਕਦਾ। ਮਨ guru ਚਰਨ ਮਨ guru ਚਰਨਾਂ ਦੇ ਨਾਲ ਜ਼ਰੂਰ ਜੁੜੇਗਾ। ਜਿਸ ਦਿਨ ਮਨ guru ਚਰਨਾਂ ਦੇ ਨਾਲ ਜੁੜ ਗਿਆ, guru ਦੀ ਖੁਸ਼ੀ, guru ਦੀ ਬਰਕਤ ਆਪਣੇ ਆਪ ਸਾਡੀ ਝੋਲੀ ਦੇ ਵਿੱਚ ਪੈ ਜਾਣੀ ਆ। ਸਤਿਗੁਰ ਸੱਚੇ ਪਾਤਸ਼ਾਹ ਉਹਨਾਂ ਦੇ ਉੱਤੇ ਬਹੁਤ ਖੁਸ਼ ਹੁੰਦੇ ਨੇ ਜੋ ਅੰਮ੍ਰਿਤ ਵੇਲੇ ਦੇ ਵਿੱਚ ਉੱਠ ਕੇ ਨਾਮ ਜਪਦੇ ਨੇ। guru ਸਾਹਿਬ ਜੀ ਉਹਨਾਂ ਦੇ ਉੱਤੇ ਸਦਾ ਹੀ ਦਿਆਲ ਨੇ, ਸਦਾ ਹੀ ਮਿਹਰਬਾਨ ਨੇ। ਤਾਂ ਆਪਾਂ ਆਪਣੇ ਵੱਲੋਂ ਇਹ ਕੋਸ਼ਿਸ਼ਾਂ ਕਰਦੇ ਰਹਿਣਾ ਹੈ। ਰੋਜ਼ ਸਵੇਰੇ ਅੰਮ੍ਰਿਤ ਵੇਲੇ ਉੱਠਣਾ ਹੈ, ਉੱਠ ਕੇ ਨਾਮ ਜਪਣਾ ਹੈ। guru ਦਾ ਗਿਆਨ ਅਤੇ ਧਿਆਨ ਦੋਵੇਂ ਜ਼ਰੂਰੀ ਆ, ਤਾਂ ਦੋਵੇਂ ਹੀ ਕਰਨੇ ਆ। ਭਾਵ ਕਿ ਪਾਠ ਵੀ ਕਰਨਾ ਹੈ, ਸਿਮਰਨ ਵੀ ਕਰਨਾ ਹੈ, ਸਵੇਰ ਦੀ ਸੈਰ ਵੀ ਕਰਨੀ ਆ, ਕਸਰਤ ਵੀ ਕਰਨੀ ਆ। ਸਵੇਰੇ ਸਵੇਰ ਆਪਣੇ ਆਪ ਨੂੰ ਚੰਗੇ ਵਿਚਾਰਾਂ ਦੇ ਨਾਲ ਭਰਨਾ ਹੈ, ਆਪਣੇ ਮਨ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਭਰਨਾ ਹੈ, ਆਪਣੇ ਆਪ ਨੂੰ ਸ਼ਾਬਾਸ਼ੀ ਦੇਣੀ ਆ। ਸਵੇਰੇ ਸਵੇਰ ਹੀ ਕੋਈ ਨਾ ਕੋਈ ਕਥਾ ਵਿਚਾਰ ਜ਼ਰੂਰ ਸੁਣਨੀ ਆ, ਤਾਂ ਜੋ ਸਾਡਾ ਮਨ guru ਚਰਨਾਂ ਦੇ ਨਾਲ ਜੁੜਿਆ ਰਹੇ। ਸਾਡੇ ਮਨ ਨੂੰ ਸਵੇਰੇ ਉੱਠਦਿਆਂ ਸਾਰ ਹੀ ਸਹੀ ਗਿਆਨ, ਸਹੀ ਜਾਣਕਾਰੀ ਮਿਲ ਜਾਵੇ। ਤਾਂ ਇਹ ਕੋਸ਼ਿਸ਼ਾਂ ਆਪਾਂ ਹਰ ਰੋਜ਼ ਕਰਨੀਆਂ ਨੇ, ਓਨੀ ਦੇਰ ਤੱਕ ਕਰਨੀਆਂ ਨੇ ਜਿੰਨੀ ਦੇਰ ਤੱਕ ਸਾਡਾ ਮਨ ਕਾਬੂ ਦੇ ਵਿੱਚ ਨਹੀਂ ਆਉਂਦਾ। ਇਹ ਨਹੀਂ ਕਹਿਣਾ ਵੀ ਕਿੰਨੇ ਕੁ ਦਿਨਾਂ ਬਾਅਦ ਆ ਜਾਵੇਗਾ, ਕਿਉਂਕਿ ਡਾਕਟਰ ਦੇ ਕੋਲ ਵੀ ਆਪਾਂ ਆਪਣਾ ਇਲਾਜ ਕਰਵਾਉਣ ਜਾਂਦੇ ਹਾਂ ਨਾ, ਤਾਂ ਡਾਕਟਰ ਸਾਡੀ ਬਿਮਾਰੀ ਨੂੰ ਦੇਖ ਕੇ, ਰੋਗ ਨੂੰ ਦੇਖ ਕੇ ਹੀ ਇਲਾਜ ਦੱਸਦਾ ਹੈ। ਕਿਸੇ ਦਾ ਰੋਗ ਛੋਟਾ ਹੁੰਦਾ ਹੈ, ਉਹ ਛੇਤੀ ਠੀਕ ਹੋ ਜਾਂਦਾ ਹੈ, ਕਿਸੇ ਦਾ ਵੱਡਾ ਹੁੰਦਾ ਹੈ, ਉਹਨੂੰ ਟਾਈਮ ਲੱਗਦਾ ਹੈ। ਉਸੇ ਤਰ੍ਹਾਂ ਹੁਣ ਸਾਡਾ ਮਨ ਕਿੰਨਾ ਕੁ ਬਿਮਾਰ ਆ, ਇਹ ਸਾਨੂੰ ਖੁਦ ਨੂੰ ਪਤਾ ਹੈ, ਤਾਂ ਸਾਡੇ ਮਨ ਦੇ ਹਿਸਾਬ ਦੇ ਨਾਲ ਹੀ ਇਹਦਾ ਇਲਾਜ ਹੋਵੇਗਾ। ਪਰ ਆਪਾਂ ਕੋਸ਼ਿਸ਼ ਕਰਨੋਂ ਨਹੀਂ ਛੱਡਣੀ, ਆਪਾਂ ਕੋਸ਼ਿਸ਼ ਕਰਦੇ ਰਹਿਣਾ ਹੈ, ਆਪਣੇ ਮਨ ਨੂੰ ਤੰਦਰੁਸਤ ਨਰੋਆ ਬਣਾਉਣਾ ਹੈ, ਕਿਉਂਕਿ ਸਾਨੂੰ ਜੋ ਮਿਲਣਾ ਹੈ ਨਾ, ਸਾਡੇ ਮਨ ਕਰਕੇ ਮਿਲਣਾ ਹੈ। ਤਾਂ ਜੇ ਜ਼ਿੰਦਗੀ ਦੇ ਵਿੱਚ ਖੁਸ਼ ਹੋ ਰਹਿਣਾ ਹੈ, ਕਾਮਯਾਬ ਹੋਣਾ ਹੈ, ਆਪਣੀ ਜ਼ਿੰਦਗੀ ਨੂੰ ਸੋਹਣਾ ਸੌਖਾ ਬਣਾਉਣਾ ਹੈ, ਤਾਂ ਫਿਰ ਮਨ ਨੂੰ ਮਜ਼ਬੂਤ ਨਰੋਆ ਬਣਾਉਣਾ, ਮਨ ਨੂੰ ਆਪਣੇ ਵੱਸ ਵਿੱਚ ਕਰਨਾ, ਕੰਟਰੋਲ ਵਿੱਚ ਕਰਨਾ ਬਹੁਤ ਜ਼ਰੂਰੀ ਹੈ।